ਜਨਮ ਅਸ਼ਟਮੀ ਰਾਤ ਨੂੰ ਗੁਰੂ ਨਗਰੀ ਦੇ ਇੰਟਰਨੈਸ਼ਨਲ ਏਅਰਪੋਰਟ, ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਦੇਰ ਰਾਤ ਕੁਝ ਡਰੋਨ ਦੇਖੇ ਗਏ ਨੇ। ਤਾਂ ਡਰੋਨ ਵੇਖਣ ਤੋਂ ਬਾਅਦ ਜਿੰਨਾ ਵੀ ਜੋ ਪ੍ਰਸ਼ਾਸਨ ਹੈਗਾ, ਏਅਰਪੋਰਟ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਵੱਲੋਂ ਜੋ ਆ ਕਮੇਟੀ ਬਣਾ ਕੇ ਜਿਹੜੀ ਆ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਹ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਵੀ ਵਧਾਏ ਗਏ ਨੇ ਤੇ ਜਿੰਨੀਆਂ ਵੀ ਫਲਾਈਟਸ ਹੈਗੀਆਂ ਨੇ, ਫਲਾਈਟਸ ਦੀ ਚੈਕਿੰਗ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਏਅਰਪੋਰਟ ਅਥਾਰਟੀਜ਼ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਕਮੇਟੀਆਂ ਬਣਾ ਕੇ, ਟੀਮਸ ਬਣਾ ਕੇ ਜੋ ਆ ਕਾਰਵਾਈ ਸ਼ੁਰੂ ਜਿਹੜੀ ਆ ਕਰ ਦਿੱਤੀ ਗਈ ਹੈ, ਕਿਉਂਕਿ ਦੇਰ ਰਾਤ ਕੁਝ ਡਰੋਨਸ ਜੋ ਏਅਰਪੋਰਟ ਦੇ ਉੱਤੇ ਪਾਏ ਜਾਣੇ। ਹਾਲਾਂਕਿ ਸੂਤਰਾਂ ਮੁਤਾਬਕ ਇਹ ਵੀ ਪਤਾ ਚੱਲ ਰਿਹਾ ਕਿ ਉਹ ਡਰੋਨ ਜਿਹੜੇ ਸਨ ਉਹ ਚਾਈਨੀਜ਼ ਡਰੋਨ ਸਨ। ਤਾਂ ਚਾਈਨੀਜ਼ ਡਰੋਨ ਹੋਣ ਤੋਂ ਬਾਅਦ ਜੋ ਪ੍ਰਸ਼ਾਸਨ ਹੈ ਉਹ ਹਰਕਤ ਦੇ ਵਿੱਚ ਆਉਂਦਾ, ਉਹਨਾਂ ਵੱਲੋਂ ਜਿਹੜੀ ਆ ਕਾਰਵਾਈ ਸ਼ੁਰੂ ਕੀਤੀ ਜਾਂਦੀ ਆ, ਜਾਂਚ ਸ਼ੁਰੂ ਕੀਤੀ ਜਾਂਦੀ ਆ। ਹਾਲਾਂਕਿ ਇਹ ਵੀ ਕਹਿਣਾ ਹੈ ਪ੍ਰਸ਼ਾਸਨ ਦਾ ਕਿ ਜੋ ਉਸ ਰਾਤ ਜਨਮ ਅਸ਼ਟਮੀ ਸੀਗੀ, ਤਾਂ ਜਨਮ ਅਸ਼ਟਮੀ ਨੂੰ ਲੈ ਕੇ ਜੋ ਵਿਸ਼ੇਸ਼ ਤੌਰ ਦੇ ਉੱਤੇ ਜੋ ਕਹਿ ਸਕਦੇ ਹਾਂ ਕਿ ਕੁਝ ਧਾਰਮਿਕ ਸਥਾਨਾਂ ਦੇ ਉੱਤੇ ਵੀਡੀਓਗ੍ਰਾਫੀ ਲੈਣ ਨੂੰ ਲੈ ਕੇ ਹੋ ਸਕਦਾ ਕਿ ਡਰੋਨ ਉਹ ਵੀ ਨਾ ਉਡਾਏ ਗਏ ਹੋਣ, ਪਰ ਇਸ ਦੇ ਵਿੱਚ ਜਾਂਚ ਜਿਹੜੀ ਆ ਲਗਾਤਾਰ ਜਾਰੀ ਆ। ਤਾਂ ਪ੍ਰਸ਼ਾਸਨ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਜੋ ਟੀਮਾਂ ਨੇ ਉਹ ਇੱਥੇ ਲਗਾਤਾਰ ਤੈਨਾਤ ਕਰ ਦਿੱਤੀਆਂ ਗਈਆਂ ਨੇ। QRT ਦੀਆਂ ਗੱਡੀਆਂ ਲਗਾ ਕੇ ਜਿਹੜੀ ਫੋਰਸ ਹੈ ਉਹ ਵੀ ਇੱਥੇ ਤੈਨਾਤ ਕੀਤੀ ਗਈ ਹੈ। ਤਾਂ ਕੱਲੇ ਕੱਲੇ ਵਿਅਕਤੀ ਦੀ ਜਿਹੜੀ ਚੈਕਿੰਗ ਵੀ ਕੀਤੀ ਜਾਵੇ, ਚੈਕਿੰਗ ਵਧਾਈ ਵੀ ਗਈ ਹੈ। ਹਾਲਾਂਕਿ ਇਸ ਸਾਰੇ ਮਾਮਲੇ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕਹਿ ਸਕਦੇ ਹਾਂ ਪ੍ਰਭਾਵਿਤ ਹੋਈਆਂ ਤਾਂ ਫਲਾਈਟਸ ਹੋਈਆਂ ਨੇ। 3 ਫਲਾਈਟਾਂ ਜੋ ਉਡਾਨ ਭਰਨੀਆਂ ਸੀਗੀਆਂ ਜਿਨ੍ਹਾਂ ਨੇ, ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਉਹਨਾਂ ਨੂੰ ਉਡਾਨ ਭਰਨ ਤੋਂ ਰੋਕ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਇਲਾਵਾ ਇੱਕ ਫਲਾਈਟ ਜੋ ਦਿੱਲੀ ਤੋਂ ਅੰਮ੍ਰਿਤਸਰ ਵਿਖੇ ਆ ਰਹੀ ਸੀਗੀ, ਤਾਂ ਉਹਨੂੰ ਅੰਮ੍ਰਿਤਸਰ ਲੈਂਡ ਕਰਾਉਣ ਦੀ ਬਜਾਏ ਜਦੋਂ ਕਿ ਇੱਕ ਡਰੋਨ ਕਾਫੀ ਦੇਰ ਤੱਕ ਟਰਮੀਨਲ ਤੇ ਪਾਇਆ ਜਾਂਦਾ ਹੈ, ਤਾਂ ਉਸ ਨੂੰ ਲੈਂਡ ਕਰਨ ਦੀ ਆਗਿਆ ਨਹੀਂ ਦਿੱਤੀ ਜਾਂਦੀ, ਤਾਂ ਉਹ ਫੇਰ ਫਲਾਈਟ ਜਿਹੜੀ ਆ ਦਿੱਲੀ ਵਿਖੇ ਜਾ ਕੇ ਲੈਂਡ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਸ ਰਾਤ ਦੀ ਹੀ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਲਗਾਤਾਰ ਜਾਰੀ ਹੈਗੀ ਆ, ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਫਲਾਈਟ ਦਾ ਵੀ ਇੱਕ ਦ੍ਰਿਸ਼ ਜਿਹੜਾ ਦਿਖਾਇਆ ਜਾਵੇ ਕਿ ਕਿਤੇ ਨਾ ਕਿਤੇ ਜੋ ਟਰਮੀਨਲ ਹੈ, ਜੋ ਤੁਸੀਂ ਟਰਮੀਨਲ ਦੇਖ ਰਹੇ ਹੋ ਜਿੱਥੇ ਕਿ ਫਲਾਈਟ ਇਸ ਵਕਤ ਖੜੀ ਆ, ਤਾਂ ਇਸ ਟਰਮੀਨਲ ਦੇ ਉੱਤੇ ਵੀ ਇੱਕ ਡਰੋਨ ਲਗਾਤਾਰ, ਸ਼ੱਕੀ ਡਰੋਨ ਲਗਾਤਾਰ ਉੱਥੇ ਦੇਖਣ ਨੂੰ ਮਿਲਦਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ। ਤੇ ਜ਼ਰੂਰ ਇਹ ਵੀ ਜਾਂਚ ਕੀਤੀ ਜਾ ਰਹੀ ਆ ਕਿ ਕੌਣ ਵਿਅਕਤੀ ਆ ਜਿਸ ਵੱਲੋਂ ਇਹ ਡਰੋਨ ਉਡਾਏ ਗਏ ਨੇ, ਕਿਉਂਕਿ ਪਹਿਲਾਂ ਵੀ ਇਹ ਡਰੋਨ ਕਿਤੇ ਵੇਖੇ ਨਹੀਂ ਗਏ, ਕਿਉਂਕਿ ਚਾਈਨੀਜ਼ ਡਰੋਨ, ਜਿੱਦਾਂ ਕਿ ਮੈਂ ਜਾਣਕਾਰੀ ਫਿਰ ਦੇ ਦਾਂ, ਇਹ ਵੀ ਆਖਿਆ ਗਿਆ ਕਿ ਚਾਈਨੀਜ਼ ਡਰੋਨ ਵੇਖਣ ਨੂੰ ਮਿਲੇ ਨੇ। ਤਾਂ ਚਾਈਨੀਜ਼ ਡਰੋਨ ਕਿਤੇ ਨਾ ਕਿਤੇ ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਆ ਰਹੀ ਆ, ਪਰ ਹਾਂ ਇਸ ਦੇ ਵਿੱਚ ਕੀ ਕਾਰਵਾਈ ਹੁੰਦੀ ਆ, ਕਿਉਂਕਿ ਟੀਮਾਂ ਗਠਿਤ ਕੀਤੀਆਂ ਗਈਆਂ ਨੇ। SHO ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਇਹਨਾਂ ਡਰੋਨਾਂ ਦੇ ਉੱਤੇ, ਕਿਉਂਕਿ ਕਈ ਡਰੋਨ ਜੋ ਦੇਖੇ ਗਏ ਨੇ, ਇਹਨਾਂ ਡਰੋਨ ਦੇ ਉੱਤੇ ਕੀ ਕਹਿਣਾ ਉਹਨਾਂ ਦਾ।
ਸਾਨੂੰ ਏਅਰਪੋਰਟ ਅਥਾਰਟੀ ਵੱਲੋਂ ਤਕਰੀਬਨ 10 ਕੁ ਵਜੇ ਇੱਕ ਮੈਸੇਜ ਮਿਲਿਆ ਸੀਗਾ ਕਿ ਏਅਰਪੋਰਟ ਏਰੀਆ ਦੇ ਸਰਾਊਂਡਿੰਗ ਡਰੋਨ ਦੀ ਐਕਟੀਵਿਟੀ ਵਿਜ਼ੀਬਲ ਹੋਈ ਹੈ, ਜਿਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਣੇ ਏਰੀਆ 'ਚ ਸਰਚ ਕੀਤੀ ਤੇ ਉਸ ਤੋਂ ਇਲਾਵਾ ਫਿਲਹਾਲ ਕੋਈ ਵੀ ਸਸਪੀਸ਼ੀਅਸ ਐਲੀਮੈਂਟ ਸਾਨੂੰ ਨਹੀਂ ਹਜੇ ਤੱਕ ਡਿਸਕਵਰ ਹੋਇਆ ਜਾਂ ਕੁਝ ਵੀ ਨਹੀਂ ਸਾਨੂੰ ਹਜੇ ਤੱਕ ਸਸਪੀਸ਼ੀਅਸ ਲੱਭਾ। ਤੇ ਅਸੀਂ CISF ਨਾਲ ਤੇ ਪੰਜਾਬ ਪੁਲਿਸ ਦਾ ਜੁਆਇੰਟ ਸਰਚ ਆਪਰੇਸ਼ਨਸ ਚੱਲ ਰਿਹਾ ਆ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ। ਜਦੋਂ ਵੀ ਕੁਝ ਆਇਡੈਂਟੀਫਾਈ ਹੁੰਦਾ ਤਾਂ ਤੁਹਾਨੂੰ ਦੱਸ ਦਾਂਗੇ।
ਸਿਕਿਉਰਿਟੀ ਵਧਾਈ ਜਾਏਗੀ ਮੈਮ?
ਸਿਕਿਉਰਿਟੀ ਆਲਰੇਡੀ ਕਾਫੀ ਹੈ, ਮਤਲਬ ਵਧਾਈ ਵੀ ਹੈ, ਚਲੋ ਥੋੜਾ ਜਿਹਾ ਅਲਰਟ ਵੀ ਕੀਤੇ ਆ। ਸਰਚ ਆਪਰੇਸ਼ਨਸ ਰੈਗੂਲਰਲੀ ਚੱਲ ਰਹੇ ਆ ਤੇ ਜੋ ਵੀ ਫਰਦਰ ਫਾਈਂਡ ਆਊਟ ਹੋਊਗਾ, ਉਹ ਤੁਹਾਨੂੰ ਦੱਸ ਦਾਂਗੇ।
ਤਾਂ SHO ਸਾਹਿਬਾਨ ਨਾਲ ਵੀ ਗੱਲਬਾਤ ਹੋਈ ਆ, ਤਾਂ ਉਹਨਾਂ ਦਾ ਜਿਸ ਤਰੀਕੇ ਨਾਲ ਕਹਿਣਾ ਹੈ ਕਿ ਸਾਨੂੰ ਜ਼ਰੂਰ ਇਹ ਚੀਜ਼ ਦੀ ਜਾਣਕਾਰੀ ਮਿਲੀ ਸੀ ਕਿ ਜੋ ਡਰੋਨ ਨੇ, ਡਰੋਨ ਇੱਥੇ ਪਾਏ ਜਾਂਦੇ ਨੇ। ਤਾਂ ਡਰੋਨ ਪਾਉਣ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਜਾਂਚ ਕਰ ਰਹੇ ਹਾਂ, ਕਿਉਂਕਿ ਉਸ ਰਾਤ ਜਨਮ ਅਸ਼ਟਮੀ ਸੀ ਕਿ ਤਾਂ ਜਨਮ ਅਸ਼ਟਮੀ ਹੋਣ ਕਾਰਨ ਕਈ ਮੰਦਰਾਂ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਕਈ ਮੰਦਰਾਂ ਦੇ ਵਿੱਚ ਜੋ ਧਾਰਮਿਕ ਪ੍ਰੋਗਰਾਮ ਸਨ, ਤਾਂ ਉਸ ਦੇ ਆਧਾਰ ਤੇ ਜੋ ਕਈ ਡਰੋਨ ਉਹਨਾਂ ਵੱਲੋਂ ਵੀ ਉਡਾਏ ਜਾਂਦੇ ਨੇ। ਲੇਕਿਨ ਦੱਸ ਦਈਏ ਕਿ ਗੁਰੂ ਨਗਰੀ ਕਿਤੇ ਨਾ ਕਿਤੇ ਬਾਰਡਰ ਦੇ ਇਲਾਕਿਆਂ ਦੇ ਨਾਲ ਲੱਗਦੀ ਨਗਰੀ ਹੈਗੀ ਆ, ਤਾਂ ਇੱਥੇ ਖਾਸ ਕਰਕੇ ਜੋ ਡਰੋਨ ਉਡਾਉਣ ਦੀ ਅਨੁਮਤੀ ਬਹੁਤ ਮੁਸ਼ਕਲ ਮਿਲਦੀ ਆ। ਤਾਂ ਅਨੁਮਤੀ ਬਿਲਕੁਲ ਵੀ ਨਾ ਹੋਣ ਕਰਕੇ ਵੀ ਕਿਸੇ ਨੂੰ ਪਤਾ ਹੀ ਨਹੀਂ, ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕਿਸੇ ਨੂੰ ਵੀ ਨਹੀਂ ਪਤਾ ਕਿ ਡਰੋਨ ਕਿੱਥੋਂ ਉੱਡੇ। ਤਾਂ ਇਹ ਚੀਜ਼ ਉੱਤੇ ਹੁਣ ਜ਼ਰੂਰ ਕਾਰਵਾਈ ਕੀਤੀ ਜਾ ਰਹੀ ਆ। ਤਾਂ ਵੇਖਦੇ ਹਾਂ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ। ਤਾਂ ਪ੍ਰਸ਼ਾਸਨ ਲਗਾਤਾਰ ਹੁਣ ਕਾਰਵਾਈ ਦੇ ਵਿੱਚ ਜੁਟ ਚੁੱਕਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।